ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ, ਲੈਂਡਮਾਰਕ ਇਮੀਗ੍ਰੇਸ਼ਨ ਕੰਸਲਟੈਂਟਸ ਲਿਮਟਿਡ। ਸੋ ਬਹੁਤ ਹੀ ਵੱਡੀ ਕੰਪਨੀ ਹੈ, ਇੰਡੀਆ ਦੇ ਵਿੱਚ ਇੱਕਮਾਤਰ ਕੰਪਨੀ ਹੈ ਜਿਹੜੀ Public ਲਿਮਟਿਡ ਕੰਪਨੀ ਹੈ, ਸਟਾਕ ਐਕਸਚੇਂਜ ਲਿਸਟਡ ਹੈ ਔਰ ਇਮੀਗ੍ਰੇਸ਼ਨ ਨਾਲ ਸੰਬੰਧਿਤ ਹੈ। ਸੋ ਇਹ ਇੱਕ ਅ, ਵੱਡਾ ਜਿਹੜਾ ਫਾਇਦਾ ਹੈ ਔਰ ਜਸਮੀਤ ਜੀ ਨੇ ਇੱਕ ਕਰੋੜ ਤੋਂ ਜ਼ਿਆਦਾ ਦੀ ਸਕਾਲਰਸ਼ਿਪ ਪਿਛਲੇ ਮਹੀਨੇ ਦੇ ਵਿੱਚ, ਅਪ੍ਰੈਲ ਮਹੀਨੇ ਦੇ ਵਿੱਚ ਸਾਡੇ ਵਿਦਿਆਰਥੀਆਂ ਨੂੰ ਦਿੱਤੀ ਹੈ ਜਿਨ੍ਹਾਂ ਨੇ Canada ਜਾਣਾ ਹੈ। ਹੁਣ ਸਵਾਲ ਇਹ ਹੈ ਕਿ ਸਾਡੇ ਵਿਦਿਆਰਥੀ ਹੁਣ Canada ਦੇ ਵਿੱਚ ਕਿਹੜੇ ਪ੍ਰੋਵਿੰਸ ਦੇ ਵਿੱਚ ਜਾਣ ਜਿੱਥੇ ਉਹਨਾਂ ਦਾ ਫਿਊਚਰ ਹੈ, ਵੀਜ਼ੇ ਵੀ ਜ਼ਿਆਦਾ ਮਿਲਣਗੇ? ਇਹ ਤਾਂ ਗੱਲ ਸਾਫ਼ ਕਰਤੀ ਜਸਮੀਤ ਜੀ ਨੇ ਕਿ ਡਿਪਲੋਮਿਆਂ 'ਚ ਅਪਲਾਈ ਕਰੋ, ਡਿਪਲੋਮਿਆਂ 'ਚ ਵੀ ਵੀਜ਼ੇ ਮਿਲਣਗੇ। ਹੁਣ ਪ੍ਰੋਵਿੰਸ ਦੀ ਗੱਲ ਆ ਗਈ। ਜਸਮੀਤ ਜੀ, ਇਹ ਜ਼ਰੂਰ ਦੱਸੋ ਵੀ ਪ੍ਰੋਵਿੰਸ ਦੀ ਅਹਿਮੀਅਤ ਕੀ ਬਣ ਗਈ ਤੇ ਵਿਦਿਆਰਥੀ ਕਿਵੇਂ ਤੈਅ ਕਰੇ ਕਿ ਮੈਂ ਕਿਹੜੇ ਪ੍ਰੋਵਿੰਸ 'ਚ ਜਾਣਾ ਹੈ?
ਸੀ ਦੇਖੋ, ਅੱਜ ਦੀ ਡੇਟ 'ਚ ਪਤਾ ਕੀ ਹੈ ਕਿ ਹੁਣ ਸਟੂਡੈਂਟਸ ਜਿਹੜੇ ਬਹੁਤ ਹੀ ਪੈਕੂਲੀਅਰ ਹੈਗੇ ਆ ਕਿ ਮੈਨੂੰ PR ਲੈਣੀ ਹੈ ਔਰ ਮੈਨੂੰ PR ਜਲਦੀ ਚਾਹੀਦੀ ਹੈ, ਸੋ ਮੈਂ ਉਹਨਾਂ ਨੂੰ ਕਹਾਂਗਾ ਕਿ ਅਟਲਾਂਟਿਕ ਪ੍ਰੋਵਿੰਸ, ਸਸਕੈਚੁਅਨ, ਠੀਕ ਹੈ, ਮੈਨੀਟੋਬਾ ਤਿੰਨ, then Alberta. ਜੇ ਅਸੀਂ ਅੱਜ ਰੈਂਕਿੰਗ ਦੀ ਗੱਲ ਕਰੀਏ, ਇਹ ਰੈਂਕਿੰਗ ਬਣਦੀ ਹੈ ਇਹਨਾਂ ਪ੍ਰੋਵਿੰਸਿਸ 'ਚ ਆਪਾਂ ਨੂੰ ਜਾਣ ਦੀ। ਸਸਕੈਚੁਅਨ, ਜਿਵੇਂ ਕਿ ਸਸਕੈਚੁਅਨ ਪੋਲੀਟੈਕਨਿਕ, University ਆਫ ਰਜਾਈਨਾ। ਅੱਜ ਦੀ ਡੇਟ 'ਚ University ਆਫ ਰਜਾਈਨਾ ਵੀ ਤਿੰਨ ਸਾਲ ਦੀ ਬੈਚਲਰ ਡਿਗਰੀ ਸਟੂਡੈਂਟਸ ਨੂੰ ਦੇ ਰਿਹਾ, ਕਾਫੀ ਅਟਰੈਕਟਿਵ ਹੈ, ਐਪਲੀਕੇਸ਼ਨ ਫੀ ਵੇਵਰ ਵੀ ਦੇ ਰਿਹਾ, ਸਕਾਲਰਸ਼ਿਪ ਵੀ ਦੇ ਰਿਹਾ। ਸਸਕੈਚੁਅਨ ਪੋਲੀਟੈਕਨਿਕ ਨੇ ਵੀ ਅਨਾਉਂਸ ਕੀਤਾ ਕਿ ਤੀਹ ਅਪ੍ਰੈਲ ਤੱਕ ਵੇਵਰ, ਠੀਕ ਹੈ, application fee waiver and on the spot application offer letter। ਫਿਰ ਉਸ ਤੋਂ ਬਾਅਦ ਅਸੀਂ ਗੱਲ ਕਰ ਲੈਂਦੇ ਆ New ਬਰੂਨਜ਼ਵਿਕ ਕਮਿਊਨਿਟੀ ਕਾਲਜ, ਜਿਹੜਾ ਕਿ ਅਟਲਾਂਟਿਕ ਚ ਹੈਗਾ। ਉਹਦੀ ਤਾਂ ਫੀਸ ਹੀ ਬਹੁਤ ਘੱਟ ਹੈ। New ਬਰੂਨਜ਼ਵਿਕ ਕਮਿਊਨਿਟੀ ਕਾਲਜ ਦੀ ਜਿਹੜੀ ਫੀਸ ਹੈ, ਉਹ ਸਿਰਫ ਦਸ ਹਜ਼ਾਰ ਪੰਜ ਸੌ ਡਾਲਰ ਹੈ, ਯਾਨੀ ਕਿ ਸਾਢੇ ਛੇ ਲੱਖ ਤੋਂ ਥੱਲੇ ਥੱਲੇ ਫੀਸ ਹੈ। ਸੋ ਅੱਜ ਦੀ ਡੇਟ 'ਚ ਉਹਦੀ Offer Letter ਵੀ ਈਜ਼ੀਲੀ ਮਿਲ ਰਹੀ ਹੈ। ਸੋ New ਬਰੂਨਜ਼ਵਿਕ ਕਮਿਊਨਿਟੀ ਕਾਲਜ 'ਚ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਲੈਂਡਮਾਰਕ ਇਮੀਗ੍ਰੇਸ਼ਨ Direct ਡੀਲ ਕਰਦਾ ਹੈ। ਜਿਹੜੇ ਵੀ Colleges ਦਾ ਮੈਂ ਨਾਮ ਲਵਾਂਗਾ, ਉਹਨਾਂ ਸਾਰਿਆਂ Colleges 'ਚ Direct ਡੀਲ ਕਰਦਾ ਹੈ ਔਰ ਜਲਦ ਤੋਂ ਜਲਦ Offer Letter ਤੁਹਾਨੂੰ ਮਿਲ ਸਕਦੀ ਹੈ। ਫਿਰ ਅਸੀਂ ਗੱਲ ਕਰ ਲੈਂਦੇ ਹਾਂ ਮੈਨੀਟੋਬਾ ਦੀ, Manitoba Institutes of Trade and Technology। Manitoba 'ਚ ਇੱਕ ਇੰਟਰਨੈਸ਼ਨਲ ਸਟੂਡੈਂਟ ਲਈ PR Stream ਹੈਗੀ ਹੈ, ਤਾਂ ਹੀ ਕਰਕੇ ਬੱਚੇ ਮੈਨੀਟੋਬਾ ਜਾਣਾ ਪਸੰਦ ਕਰਦੇ ਆ। ਸੋ M I T T Top college ਹੈਗਾ, Top ਕਾਲਜ, ਜਿਹਦੇ ਨਾਲ ਲੈਂਡਮਾਰਕ ਇਮੀਗ੍ਰੇਸ਼ਨ ਡਾਇਰੈਕਟਲੀ ਡੀਲ ਕਰਦਾ ਹੈ। ਤੁਸੀਂ M I T T 'ਚ ਵੀ ਅਪਲਾਈ ਕਰ ਸਕਦੇ ਹੋ, ਕਿਉਂਕਿ ਜਿਹੜੇ ਸਸਕੈਚੁਅਨ ਹੈ, ਅਟਲਾਂਟਿਕ ਹੈ ਐਂਡ ਕੀ ਕਹਿੰਦੇ ਆ ਮੈਨੀਟੋਬਾ ਐਂਡ ਅਲਬਰਟਾ, ਮੈਂ ਚਾਰੇ ਪ੍ਰੋਵਿੰਸ ਕਹਾਂਗਾ, ਇਹਨਾਂ 'ਚ Colleges 'ਚ ਜਿਹੜੀਆਂ ਸੀਟਸ ਹੈਗੀਆਂ ਨਾ, ਉਹ ਬਹੁਤ ਹੀ ਲਿਮਟਿਡ ਹੈਗੀਆਂ। ਸੋ ਜਦੋਂ ਓਨਟਾਰੀਓ ਦੇ Colleges ਹਜ਼ਾਰਾਂ ਵਿੱਚ ਗੱਲ ਕਰ ਰਹੇ ਸੀ ਬੱਚਿਆਂ ਦੇ, ਇਹਨਾਂ Colleges ਨੇ ਆਪਣੀਆਂ ਸੀਟ ਸੌ 'ਚ ਹੀ ਰੱਖੀਆਂ। ਸੋ ਇਹਨਾਂ Colleges 'ਚ ਹੱਲੇ ਵੀ ਦੋ ਸੌ, ਤਿੰਨ ਸੌ, ਚਾਰ ਸੌ ਵਿੱਚ ਹੀ ਬੱਚੇ ਜਾ ਰਹੇ ਸੀ। ਸੋ ਸਟੂਡੈਂਟਸ, ਅਲਬਰਟਾ 'ਚ ਵੀ ਹੁਣ ਅੱਜ ਬਾਓ ਵੈਲੀ ਕਾਲਜ ਹੋ ਗਿਆ, ਨਾਰਥ ਵੈਸਟ ਕਾਲਜ ਹੋ ਗਿਆ, ਮੈਡੀਸਨ ਹੈਟ ਕਾਲਜ ਹੋ ਗਿਆ, ਕਿਆਨੋ ਕਾਲਜ ਹੋ ਗਿਆ। ਸੋ ਜਿੰਨੇ ਵੀ ਅਲਬਰਟਾ ਦੇ Colleges ਹੈਗੇ, ਤੁਸੀਂ ਉਹਨਾਂ 'ਚ ਵੀ ਸਾਡੇ ਥਰੂ ਡਾਇਰੈਕਟਲੀ ਅਪਲਾਈ ਕਰ ਸਕਦੇ ਹੋ। ਐਂਡ ਇਹ ਜਿੰਨੇ ਕਾਲਜ ਹੋ ਗਏ, ਇਹਨਾਂ ਸਾਰੇ Colleges 'ਚ ਜੇ ਅਸੀਂ ਗੱਲ ਕਰੀਏ ਤਾਂ ਸੀਟਸ ਲਿਮਟਿਡ ਹੈ ਔਰ ਜਦੋਂ ਲਿਮਟਿਡ ਸੀਟਸ ਹੁੰਦੀਆਂ ਤਾਂ ਜਦੋਂ ਅਸੀਂ ਜਲਦੀ, ਬਹੁਤ ਜਲਦੀ ਭਰਦੀਆਂ। ਔਰ ਫਿਰ ਹੋ ਜਾਂਦਾ ਕਿ ਟ੍ਰੇਡਸ ਐਂਡ ਟੈਕਨੋਲੋਜੀ ਦੇ ਕੋਰਸਿਸ, ਜਿਹੜੇ ਟ੍ਰੇਡਸ ਐਂਡ ਟੈਕਨੋਲੋਜੀ ਦੇ ਕੋਰਸਿਸ ਹੈ, ਉਹਦੇ ਵਿੱਚ ਤੀਹ ਸੀਟਾਂ ਹੁੰਦੀਆਂ। ਮੈਂ ਦਸ ਕਾਲਜ ਦੇ ਨਾਮ ਗਿਣਾਏ, ਤਿੰਨ ਸੌ ਸੀਟਾਂ ਹੋਈਆਂ। ਤਿੰਨ ਸੌ ਸੀਟਾਂ ਵਰਸਸ ਜਿੰਨੇ ਅਪਲਾਈ ਕਰਨ ਵਾਲੇ ਹੁੰਦੇ, ਜ਼ਿਆਦਾ ਹੋ ਜਾਂਦੇ ਆ। ਸੋ ਕਈ ਵਾਰੀ ਇਹ ਚਾਰੋਂ ਪੰਜਾਂ ਪ੍ਰੋਵਿੰਸ ਚ ਆਪਾਂ ਨੂੰ ਸੀਟ ਨਹੀਂ ਮਿਲਦੀ। ਫਿਰ ਓਨਟਾਰੀਓ ਆਉਂਦਾ, ਜਿੱਥੇ ਛੱਬੀ ਪੋਲੀਟੈਕਨਿਕਸ ਹੈ ਔਰ ਉੱਥੇ ਸਭ ਤੋਂ ਜ਼ਿਆਦਾ ਕਾਲਜਸ, ਸਭ ਤੋਂ ਜ਼ਿਆਦਾ ਸੀਟਸ ਅਵੇਲੇਬਲ ਹੈਗੀਆਂ। ਸੋ ਹੁਣ ਕਹਾਣੀ ਇਹ ਵੈਸੇ ਇਹ ਨਹੀਂ ਹੈਗੀ ਕਿ ਆਪਾਂ ਵੈਸੇ ਜੇ ਸਾਨੂੰ ਸਸਕੈਚੁਅਨ, ਅਟਲਾਂਟਿਕ, ਮੈਨੀਟੋਬਾ, ਅਲਬਰਟਾ, ਇਹਨਾਂ 'ਚ ਸੀਟ ਮਿਲ ਰਹੀ ਹੈ, ਪਹਿਲੀ grab it, don't leave it. ਉਸੇ Time ਆਪਣੀ ਸੀਟ ਲਓ ਔਰ ਆਪਣੀ ਫੀਸ ਭਰੋ। ਬਟ ਜੇ ਸਾਨੂੰ ਮਨਪਸੰਦ ਕੋਰਸ ਓਨਟਾਰੀਓ 'ਚ ਮਿਲਦਾ, ਕਿਉਂਕਿ ਓਨਟਾਰੀਓ ਹੈਜ਼ ਵਾਸਟ ਆਪਸ਼ਨਸ, ਮਤਲਬ ਕਹਾਂਗਾ ਕਿ ਦਸ ਹਜ਼ਾਰ ਤੋਂ ਵੀ ਵੱਧ ਕੋਰਸਸ ਜਿਹੜੇ ਓਨਟਾਰੀਓ ਦੇ Colleges Offer ਕਰਦੇ ਆ ਔਰ ਓਨਟਾਰੀਓ ਦੇ ਜਿਹੜੇ Colleges ਹੈ, they are also very big. So ਫਿਰ ਆ ਜਾਂਦਾ Ontario and then B C, because B C ਵੀ ਬਾਅਦ ਚ ਕਹਾਂਗਾ, B C ਵਿੱਚ ਵੀ ਟੈਕਨੀਕਲ ਕੋਰਸਿਸ ਜੇ ਤੁਸੀਂ ਮੈਨੂੰ ਕਹੋਗੇ ਤਾਂ ਬਹੁਤ ਰੇਅਰਲੀ ਮਿਲਦੇ ਆ। ਸੋ ਸਟੂਡੈਂਟਸ, ਅੱਜ ਦੀ ਡੇਟ 'ਚ ਜੇ ਤੁਹਾਨੂੰ ਇੱਕ ਚੰਗੇ ਪ੍ਰੋਵਿੰਸ 'ਚ ਸੀਟ ਮਿਲ ਰਹੀ ਹੈ, grab it, pay your tuition fees. ਮੈਂ ਤੁਹਾਨੂੰ ਕਹਾਂਗਾ ਕਿ New ਬਰੂਨਜ਼ਵਿਕ ਕਮਿਊਨਿਟੀ ਕਾਲਜ, ਜਿਹਦੀ ਫੀਸ ਸਿਰਫ ਸਾਢੇ ਛੇ ਲੱਖ ਹੈ, ਜਲਦ ਤੋਂ ਜਲਦ Offer Letter ਦੇ ਰਿਹਾ ਹੈ, ਜਲਦ ਤੋਂ ਜਲਦ ਅਪਲਾਈ ਕਰੋ। ਲੈਂਡਮਾਰਕ ਇਮੀਗ੍ਰੇਸ਼ਨ ਡਾਇਰੈਕਟਲੀ ਡੀਲ ਕਰਦਾ ਔਰ ਅਟਲਾਂਟਿਕ ਵਿੱਚ ਇੱਕੋ ਹੀ ਕਾਲਜ ਹੈ, ਬਾਕੀ ਸਾਰੀਆਂ University ਹੈਗੀਆਂ, Saint Francis Xavier University, Mount Saint Vincent University, Saint Thomas University, University of New Brunswick. So ਸਾਰੀਆਂ ਯੂਨੀਵਰਸਿਟੀਆਂ ਯੂਨੀਵਰਸਿਟੀਆਂ ਅਟਲਾਂਟਿਕ ਪ੍ਰੋਵਿੰਸਿਸ ਚ ਔਰ ਇੱਕੋ ਹੀ ਕਾਲਜ ਹੈ N B C C। So direct represent ਕਰਦੇ ਆ, ਤੁਸੀਂ ਉੱਥੇ ਆਪਣੀ Offer Letter ਅਪਲਾਈ ਕਰ ਸਕਦੇ ਹੋ ਔਰ ਜਲਦ ਤੋਂ ਜਲਦ Offer Letter ਲੈ ਸਕਦੇ ਹੋ, ਜਿਹਦੀ ਫੀਸ ਸਾਢੇ ਛੇ ਲੱਖ ਹੈ। Saskatchewan Polytechnic, University of Regina, Manitoba Institute of Trades and Technology, Bow Valley College, NorQuest College, Medicine Hat College, Keyano College, ਇਹ ਸਾਰੇ Colleges 'ਚ ਵੀ ਅਸੀਂ ਡਾਇਰੈਕਟਲੀ ਡੀਲ ਕਰਦੇ ਹਾਂ। ਤੁਸੀਂ ਇਹ ਸਾਡੇ ਥਰੂ ਅਲਬਰਟਾ ਕਿਸੇ ਵੀ ਪ੍ਰੋਵਿੰਸ 'ਚ ਅਪਲਾਈ ਕਰਨਾ ਚਾਹੁੰਦੇ ਹੋ, ਓਨਟਾਰੀਓ ਵੀ ਡੈਫੀਨੇਟਲੀ ਸਾਰੇ ਹੀ Colleges Direct ਹੈ, ਤੁਸੀਂ ਸਾਡੇ ਥਰੂ ਅਪਲਾਈ ਕਰ ਸਕਦੇ ਹੋ।
ਜੀ, ਚਲੋ, thank you so much. ਸੋ ਇਹਨਾਂ ਸਾਰੇ ਪ੍ਰੋਵਿੰਸ ਦੇ ਵਿੱਚ ਸੈਪਟੈਂਬਰ ਇਨਟੇਕ ਦੀਆਂ ਸੀਟਸ ਅਵੇਲੇਬਲ ਨੇ। ਸੋ ਤੁਸੀਂ ਅਹ, ਜਲਦੀ ਤੋਂ ਜਲਦੀ ਸੈਪਟੈਂਬਰ ਇਨਟੇਕ ਲਈ ਅਪਲਾਈ ਕਰ ਸਕਦੇ ਹੋ। ਨੱਬੇ ਚਾਰ ਇੱਕ ਤਿੰਨ ਨੱਬੇ ਚਾਰ ਇੱਕ ਦੋ, ਤੁਰੰਤ ਇਸ ਨੰਬਰ ਤੇ ਅ, ਸੰਪਰਕ ਕਰੋ ਔਰ ਜਸਮੀਤ ਜੀ ਦੇ ਨਾਲ ਰਾਬਤਾ ਬਣਾਓ। Thank you so much.
Thank you so much.